ਹਾਂਜੀ, ਤੇ ਕਿਵੇਂ ਲਿਆ ਸਫ਼ਰ ਆਪਣਾ?
ਸਫ਼ਰ ਤਾਂ ਬਹੁਤ ਘਟੀਆ।
ਕਿਉਂ, ਕਿਹੜੀ ਗੱਲੋਂ?
ਸੋ ਟੂ ਮੱਚ ਗਰਮੀ, ਹੋਟੀ ਹੋਟੀ।
ਦੱਸ ਜੀ।
ਤੇਰੇ ਨਾਲ ਹੋਇਆ।
ਹਾਂਜੀ,
ਤੇਰੀ ਵਜ੍ਹਾ ਨਾਲ ਹੀ ਹੋਇਆ ਸਾਰਾ।
ਬਹੁਤ ਵਧੀਆ ਵੈਦਰ ਆ। ਟੌਰ ਨਾਲ ਬਹਿ ਕੇ ਆਏ ਆ, ਵਿੱਚ ਪੈ ਗਿਆ ਸ਼ੀਟ ਤੇ ਜਮਾ।
ਜਨਾਨੀਆਂ ਨੂੰ ਸ਼ੂਟਾਂ ਤੋਂ ਆਉਂਦੇ ਰਾਹ।
ਟੌਰ ਨਾਲ ਪੂਰਾ ਸਵਾਦ ਆ ਗਿਆ ਪੈਣ ਦਾ।
ਮੈਨੂੰ ਤਾਂ ਗਰਮੀ ਚੜਾ ਦਵੇਗਾ ਤਾਂ।
ਅੱਠ ਵਜੇ ਦਾ ਪਿਆ ਮੈਂ ਬਈ।
ਹਾਂ।
ਮੈਂ ਉੱਠਿਆ ਗਿਆਰਾਂ ਵਜੇ।
ਅੱਛਾ,
ਨੀਂਦ ਪੂਰੀ ਹੋ ਨੀਂਦ ਪੂਰੀ ਹੋ ਗਈ ਵਧੀਆ।
ਠੰਡ ਹੀ ਬਹੁਤ ਸੀ।
ਲਓ।
ਲਓ, ਇੱਥੋਂ ਆਪਾਂ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਗੁਰੂ ਘਰ ਕਿਹੜਾ ਇੱਥੇ, ਕਿੱਥੇ ਆਪਾਂ ਰਿਹਾਇਸ਼ ਕਰਨੀ ਆ।
ਦੇਖੋ ਜੀ ਜਗਮੀਤ, ਇਹ ਕੰਮ ਦੇ ਪੰਜਾਬ 'ਚ ਤੇ ਬਾਹਰ ਸੁਧਰ ਜਵਾ ਦੇ ਬੰਦੇ ਪੰਜ ਬਾਹਰ ਤਾਂ ਆਹ।
ਖਾਲੀ ਕਰ ਲਈ। ਖਾਲੀ ਕਰ ਲਈ।
ਕਿਵੇਂ?
ਕਿੰਨੇ ਧਰਮ ਦਾ ਕੰਮ ਕਰੀ ਜਾਂਦੇ ਇੰਨੀ ਗਰਮੀ 'ਚ।
ਇਹਨੇ ਬਹੁਤ ਵਧੀਆ ਬਾਈ। ਲਓ, ਉਹਦਾ ਸਾਡਾ ਬੰਦਾ ਜਗਮੀਤ ਲਾਈਨ 'ਚ ਲੱਗਿਆ ਹੋਇਆ ਛਬੀਲ ਮਾਰਾ। ਵਾਹ ਵਾਹ, ਮਾਂ ਦਾ ਪੁੱਤਾ, ਪੰਜਾਬ 'ਚ ਰੋ ਕਿਸੇ ਕਿਸੇ ਵਿੱਚ ਕਿਸੇ ਮਰ ਰਿਹਾ।
ਰਿਸ਼ੀਕੇਸ਼ ਵਿੱਚ ਇਹ ਜੋ ਗੁਰਦੁਆਰਾ, ਇੱਥੇ ਆਪਾਂ ਰਿਹਾਇਸ਼ ਕਰਨੀ ਆ। ਇਹ ਆਪਣਾ ਜਿਹੜਾ ਗੁਰਦੁਆਰਾ, ਇੱਥੇ ਰਹਿਣ ਸਹਿਣ ਨੂੰ ਆਪਣੇ ਲਈ ਮਤਲਬ ਵੀ ਵੱਡਾ ਵੱਡਾ ਹਾਲ ਮਿਲ ਜੂ, ਰੂਮ ਮਿਲ ਜੂ, ਇੱਥੇ ਆਪਾਂ ਰਿਹਾਇਸ਼ ਕਰਨੀ ਆ। ਇੱਥੋਂ ਫਿਰ ਅਸੀਂ ਰੂਮ ਲੈ ਕੇ ਆਪਣੇ ਜਿਹੜੇ ਬੈਗ ਆ ਉਹ ਜਮ੍ਹਾਂ ਕਰਾ ਕੇ, ਤੇ ਜੋ ਕਿ ਅਸੀਂ ਜਿਹੜਾ ਰਿਸ਼ੀਕੇਸ਼ ਦੋ ਝੂਲੇ ਨੇ, ਰਾਮ ਝੂਲਾ, ਇੱਕ ਲਛਮਣ ਝੂਲਾ, ਉੱਧਰ ਹੋ ਗਏ ਤਾਂ ਜੋ ਅਸੀਂ ਵੇਖ ਸਕੀਏ, ਆਹ ਮਨੋਰੰਜਨ ਕਰ ਸਕੀਏ, ਹੈ ਨਾ। ਅਤੇ ਵੇਖਣ ਲਈ ਅਸੀਂ ਉੱਧਰ ਜਾ ਵੜੇ। ਅਤੇ ਸ਼ਾਮ ਦੇ ਮਤਲਬ ਕਿ ਸਾਢੇ ਕੁ ਸੱਤ ਹੋ ਚੁੱਕੇ ਆ ਹੁਣ ਅਤੇ ਬਹੁਤ ਵਧੀਆ ਮਾਹੌਲ ਆ, ਆਰਤੀ ਹੋ ਰਹੀ ਹੈ ਮੰਦਰਾਂ ਵਿੱਚ ਅਤੇ ਗਰਮੀ ਤੋਂ। ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਰਿਸ਼ੀਕੇਸ਼ ਰੈਸਟੋਰੈਂਟ, ਮਤਲਬ ਉਹਨਾਂ ਦੇ ਬਾਹਰ ਬੈਠੇ ਆ ਵੀ ਇਹ ਵੇਟ ਕਰ ਰਹੇ ਆ, ਮਤਲਬ ਵੀ ਜੋ ਕਿ ਟੱਪ ਲੰਘਦਾ ਲੰਘਦਾ ਟੱਪਦਾ ਉਹਨੂੰ ਕਹਿੰਦੇ ਵੀ ਸਾਡੇ ਹੋਟਲ 'ਤੇ ਆਓ, ਕੋਈ ਰੋਟੀ ਪਾਣੀ ਨਾਸ਼ਤਾ ਕੁਛ ਵੀ ਖਾਓ। ਇਹ ਤਾਂ ਬੈਠੇ ਨੇ।
ਜੀ ਤਿਆਰੀ ਹੈ ਬਈ?
ਤਿਆਰੀ ਹੈ ਜੀ, ਪੂਰੀ ਤਿਆਰੀ ਹੈ।
ਦੱਸ ਜੀ, ਤਿਆਰੀ ਹੈ ਅੱਗੇ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਮਾਂ ਦੇ ਪੁੱਤੋ ਲੈ।
ਇਹ ਲੁੱਟ ਕੇ ਮੇਲਾ।
ਓਹੋ, ਉੱਥੇ ਚੱਲਾਂਗੇ, ਗੋਬਿੰਦ ਘਾਟ ਆ, ਉੱਥੇ ਕਰਾ ਦਾਂਗੇ। ਇੱਥੇ ਕਿੰਨਾ, ਇੱਥੇ ਕਿਵੇਂ ਜਮਾ ਕਰਾਉਣਾ
ਬੋਲੋ ਜੀ।
ਹਾਂ,
ਸਮਾਨ ਤਾਂ ਹਜੇ ਆਪਾਂ ਸ਼ੁਰੂ ਨਹੀਂ ਕਰਿਆ ਵਰਤਣਾ ਸਮਾਨ ਇੱਥੇ।
ਬੋਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਰਿਸ਼ੀਕੇਸ਼ ਤੋਂ ਅੱਗੇ ਜਾ ਰਹੇ ਹਾਂ, ਨਹਾ ਧੋ ਕੇ ਚਾਲੇ ਪਾ ਰਹੇ ਹਾਂ ਗੋਬਿੰਦ ਘਾਟ ਨੂੰ। ਹੁਣ ਸੁਬਾਹ ਦੇ ਸਾਢੇ ਚਾਰ ਹੋ ਚੁੱਕੇ ਆ। ਅਸੀਂ ਸਹੀ ਪੰਜ ਵਜੇ ਤੁਰਾਂਗੇ ਇੱਥੋਂ ਤੇ ਸ਼ਾਮ ਨੂੰ ਸਹੀ ਤਿੰਨ ਵਜੇ ਉੱਥੇ ਪਹੁੰਚ ਜਾਵਾਂਗੇ।
ਸਹੀ ਤਿੰਨ ਚਾਰ ਵਜੇ ਅਸੀਂ ਗੋ- ਗੋਬਿੰਦ ਘਾਟ ਪਹੁੰਚ ਗਏ। ਅੱਗੇ ਤੁਹਾਨੂੰ ਦੱਸਾਂਗੇ ਕੀ ਉੱਥੇ ਮਾਹੌਲ ਆ, ਕੀ ਉੱਥੇ ਕੀ।
ਅੱਗੇ ਰਿਸ਼ੀਕੇਸ਼ ਤੋਂ ਜਿਹੜਾ ਗੋਬਿੰਦ ਘਾਟ ਜਾਣਾ ਆਪਾਂ, ਉਹ ਗੱਡੀ ਆਪਾਂ ਨੂੰ ਰਿਸ਼ੀਕੇਸ਼ ਗੁਰੂ ਘਰ ਦੇ ਬਾਹਰ ਜੋ ਗੱਡੀਆਂ ਬਹੁਤ ਖੜ੍ਹੀਆਂ ਹਨ, ਉੱਥੋਂ ਆਪਾਂ ਨੂੰ ਇਹ ਗੱਡੀ ਇੱਕ ਜਣੇ ਦਾ ਹਜ਼ਾਰ ਰੁਪਈਆ ਲੈਂਦੀ ਹੈ ਅਤੇ ਆਪਾਂ ਨੂੰ ਰਿਸ਼ੀਕੇਸ਼ ਗੁਰੂ ਘਰ ਤੋਂ ਇਹ ਆਪਾਂ ਨੂੰ ਗੋਬਿੰਦ ਘਾਟ ਤੱਕ ਪਹੁੰਚਾਊਗੀ, ਜੋ ਕਿ ਇੱਕ ਸਵਾਰੀ ਦਾ ਹਜ਼ਾਰ ਰੁਪਈਆ ਲੈਂਦੀ ਹੈ। ਅਤੇ ਸੁਬਾਹ ਜੇ ਆਪਾਂ ਛੇ ਵਜੇ ਚੱਲੀਏ ਤਾਂ ਇਹ ਗੱਡੀ ਆਪਾਂ ਨੂੰ ਸ਼ਾਮ ਨੂੰ ਸਾਢੇ ਪੰਜ ਚਾਰ ਦੇ ਲਗਭਗ ਉੱਥੇ ਪਹੁੰਚਾਊਗੀ, ਜੋ ਕਿ ਸਫ਼ਰ ਬਹੁਤ ਲੰਮਾ।
ਹਾਂਜੀ sir, ready ready sir, ready sir.
Ready
ਇਹ ਇਹ ਕੀ ਆਪਾਂ ਇਹਨੂੰ ਕਹਿ ਸਕਦੇ ਹਾਂ?
ਦੱਸੋ ਕੀ ਹੈ ਇਹ?
ये भागीरथी इधर सारी जो वो अलकनंदा है।
ਅੱਛਾ ਅੱਛਾ,
यहाँ से बन गई ये गंगा।
ਗੰਗਾ।
गंगा पूरा गोविंद धाम तक अलकनंदा। वो संस्कृत महाविद्यालय है,
ਵਹਾਂ
वो सेंट्रल संस्कृत यूनिवर्सिटी।
ਅੱਛਾ, ਥੱਕ ਗਿਆ ਹੈ?
एनर्जी बूस्ट कर रहे हैं, Energy boost.
ਕੀ ਕਰ ਰਹੇ ਆ? View ਕਿਵੇਂ ਆ?
ਬਹੁਤ ਘੈਂਟ ਆ ਕੰਮ ਪੂਰਾ।
ਬਹੁਤ ਵਧੀਆ
ਹਾਂ,
ਹੈ।
ਓਕੇ ਰਿਪੋਰਟ ਆ ਪੂਰੀ।
ਆ ਜਾ। ਕੀ ਜਾਂਦਾ ਹੁਣ ਇਹ?
जब तक नहाओगे नहीं ना तुम तब तक गाड़ी नहीं लेगी।
क्या क्या हुआ?
जब तक नहाओगे नहीं।
हाँ,
तुमने कहा था झरना आएगा मैं नहाऊंगा,
इसने बोला था, इसने बोला था नहाऊंगा।
मैं तब तक हिलूंगा नहीं।
ये आज गलत बात है आपकी।
ਮੈਂ ਨਹੀਂ ਆਖਿਆ ਕਿ ਨਹਾਉਣਾ।
ਤੂੰ ਆਖਿਆ ਨਾ ਉਹਨੂੰ। ਹਾਂ,
तुम तुम सोच रहे थे कि ठगा ठगा रहा होगा ये नहीं आएगा नहीं। हाँ ਤੇ ਤੂੰ ਉਹ ਨਦੀਆਂ ਤੜਕੇ ਦੀ ਮੀਂਹ ਮੀਂਹ ਲਾਈ ਤੇ ਹੁਣ। ये देखो झरना ही है, नहाना तो बोलो, पीछे रह गया झरना। ये वाला लो, ये वाला ये वाला बनाओ वीडियो, ये वाला सामने वाला जय प्रकाश पावर वेंचर लिमिटेड।
ਕਿਹੜਾ?
ये नीचे फर्स्ट, ये टरबाइन का फर्स्ट रनर है, टरबाइन का फर्स्ट रनर है ये साला।
ਲਓ ਜੀ, ਪਹੁੰਚ ਗਏ ਗੋਬਿੰਦ ਘਾਟ। ਬੋਲੇ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਲੈ ਡਰਾਈਵਰ, ਐਂ ਕਰਦੇ ਮਾੜਾ ਜਿਹਾ। ਉਹ ਠੀਕ ਆ।
ਹੁਣ ਠੀਕ ਆ।
ਹਾਂਜੀ।
एक चक्कर ना जरूर लेना तुम ऊपर।
ਭਾਈ ਨਾਲ ਫੋਟੋ ਖਿੱਚ ਲਈ ਇੱਕ।
ਜ਼ਰੂਰ ਮਿਲेंगे।
नदी है फर्स्ट।
ਇਹ ਜੋ ਨਦੀ ਤੁਸੀਂ ਵੇਖ ਰਹੇ ਹੋ, ਇਹ ਨਦੀ ਤੁਹਾਨੂੰ ਗੋਬਿੰਦ ਘਾਟ ਵਿਖੇ ਵੇਖਣ ਨੂੰ ਮਿਲੂਗੀ। ਬਹੁਤ ਹੀ ਸੋਹਣਾ ਪਾਣੀ, ਸਾਫ ਸੁਥਰਾ ਪਾਣੀ ਐਨ ਜਮਾ। ਰਾਤ ਦੇ ਸਾਢੇ ਗਿਆਰਾਂ ਹੋ ਚੁੱਕੇ ਆ ਅਤੇ ਜਿਹੜੀ ਸੰਗਤ ਮਤਲਬ ਵੀ ਹੁਣ ਆਰਾਮ ਕਰ ਰਹੀ ਆ, ਕਿਉਂਕਿ ਜਿਹੜਾ ਪਿੱਛੋਂ ਸਫ਼ਰ ਕੀਤਾ ਉਹ ਦਸ ਬਾਰਾਂ ਘੰਟਿਆਂ ਦਾ ਸਫ਼ਰ ਆ, ਬਹੁਤ ਲੰਮਾ ਸਫ਼ਰ ਆ। ਲਓ ਜੀ, ਸਵੇਰ ਦੇ ਸਵਾ ਚਾਰ ਹੋ ਚੁੱਕੇ ਨੇ। ਲਓ ਜੀ, ਹੁਣ ਆਪਾਂ ਗੋਬਿੰਦ ਘਾਟ ਤੋਂ ਅੱਗੇ ਗੋਬਿੰਦ ਧਾਮ ਜਾਣਾ ਹੈ। ਅੱਗੇ ਤੇਰਾਂ ਕਿਲੋਮੀਟਰ ਦੀ ਵਾਟ ਆ ਜਿਹੜੀ। ਇਹ ਗੱਡੀਆਂ ਜੋ ਤੁਸੀਂ ਵੇਖ ਰਹੇ ਹੋ, ਪੰਜ ਕਿਲੋਮੀਟਰ ਤੱਕ ਇਹ ਗੱਡੀਆਂ ਆਪਾਂ ਨੂੰ ਛੱਡ ਕੇ ਆਉਣਗੀਆਂ ਅਤੇ ਇੱਕ ਗੱਡੀ ਜਿਹੜੀ ਇੱਕ ਸਵਾਰੀ ਦਾ ਪੰਜਾਹ ਰੁਪਈਏ ਜਿਹੜਾ ਕਿਰਾਇਆ ਲੈਂਦੀ ਹੈ। ਪੰਜ ਕਿਲੋਮੀਟਰ ਦਾ ਸਫ਼ਰ ਤੈਅ ਕਰਾਉਣੀ ਹੈ ਆਪਾਂ ਨੂੰ ਗੱਡੀਆਂ। ਉਸ ਤੋਂ ਬਾਅਦ ਅੱਠ ਨੌ ਕਿਲੋਮੀਟਰ ਆਪਾਂ ਅੱਗੇ ਤੁਰ ਕੇ ਜਾਣਾ ਹੈ ਗੋਬਿੰਦ ਧਾਮ ਤੱਕ। ਲਓ ਜੀ, ਜਿਹੜਾ ਆਪਣਾ ਸਫ਼ਰ ਚਾਲੂ ਕਰ ਲਿਆ। ਸਵਾ ਚਾਰ ਤੁਰੇ ਸੀ ਗੋਬਿੰਦ ਘਾਟ ਤੋਂ। ਅੱਗੇ ਗੋਬਿੰਦ ਧਾਮ ਤੁਹਾਨੂੰ ਦੱਸਾਂਗੇ ਕਿੰਨੇ ਵਜੇ ਪਹੁੰਚਦੇ ਆ, ਕੀ ਕੀ ਮੁਸ਼ਕਲਾਂ ਆਈਆਂ ਰਾਹ 'ਚ, ਕੀ ਕੀ ਹੋਇਆ, ਉਹ ਤੁਹਾਨੂੰ ਸਭ ਦੱਸਾਂਗੇ, ਜੁੜੇ ਰਹੋ।
ਕਿਉਂ?
ਮੇਰੇ ਨਾਲ ਦਾ ਵੀ ਟੇਕ ਆਉਂਦਾ।
ਕੌਣ ਦਾ?
ਚਾਚਾ ਦਾ।
ਅੱਛਾ।
ਨਾ ਉਹ ਤੜਕੇ ਦਾ ਖਾਧੇ ਨਹੀਂ ਸੀ ਕੁਛ ਦਿਨ।
ਰਾਸਤੇ ਵਿੱਚ ਜਾਂਦਿਆਂ ਤੁਹਾਨੂੰ ਕਈ ਦੁਕਾਨਾਂ ਮਤਲਬ ਵੀ ਜਿੱਦਾਂ ਕਿ ਰੋਟੀ, ਚਾਹ ਪਾਣੀ ਪੀਣ ਨੂੰ ਜੋ ਤੁਹਾਨੂੰ ਮਿਲੂਗਾ ਹੈ ਨਾ, ਉਹ ਚੀਜ਼ਾਂ ਜਿਵੇਂ ਜਿਵੇਂ ਤੁਸੀਂ ਤਾਂਹ ਜਾਓਗੇ ਉਹ ਮਹਿੰਗੀਆਂ ਹੁੰਦੀਆਂ ਜਾਣਗੀਆਂ। ਜਿੰਨਾ ਤੁਸੀਂ ਥੱਲੇ ਰਹੋਗੇ, ਥੱਲੇ ਆਓਗੇ ਉਨੀਆਂ ਸਸਤੀਆਂ, ਜਿੰਨਾ ਤਾਂਹ ਜਾਓਗੇ ਉਨੀਆਂ ਮਹਿੰਗੀਆਂ ਹੁੰਦੀਆਂ ਜਾਣਗੀਆਂ।
ਕੀ ਹਾਲ ਆ ਜੀ? ਕਿਵੇਂ ਰਿਹਾ ਫਿਰ ਸਫ਼ਰ ਤੇਰਾ? ਕਿਵੇਂ ਰਿਹਾ ਸਫ਼ਰ?
ਨਜ਼ਾਰਾ ਹੀ ਆ।
ਨਜ਼ਾਰਾ ਹੀ ਆ।
ਹੋਰ।
ਬਹੁਤ ਵਧੀਆ ਮਾਮਲਾ।
ਬਹੁਤ ਵਧੀਆ।
ਚੱਲੀ ਖਾਲਾ
ਬਹੁਤ।
ਪੰਜਾਹਾਂ ਦੇ ਇੱਕ ਆਉਗੀ, ਬਹੁਤ ਮਹਿੰਗੀ ਹੈ।
है महंगी है बाबू जी, क्या करना।
हाँ।
बंगाल से ही आए।
ਅੱਛਾ।
आ, यहाँ पुगी पुगी यो हिमाल में बहुत महंगी ला होती है।
अच्छा।
यहाँ घोड़ा भाड़ा कितना पड़ता है, विमान का भाड़ा कितना पड़ता है, आदमी को काम करे को।
ये पंजाब से आती है, पंजाब से?
वहाँ से आ रही है, पंजाब से।
हमारे पंजाब में ये दस रुपये की एक है, दस रुपये की।
अच्छा, हम तो हमारे घर में ही तो मकान में ना भुला।
अच्छा।
हामी तो त्यसै देता हूँ, दस रुपये नहीं त्यसै देता हूँ।
ठीक है।
अब यहाँ आएगा तो क्या करना।
चलो कोई बात नहीं।
हाँ।
ਲਓ ਵੇਖੋ ਕੁਦਰਤ ਦੇ ਰੰਗ, ਬਹੁਤ ਸੋਹਣਾ ਦ੍ਰਿਸ਼। ਸਾਹਮਣੇ ਜੋ ਨਦੀ ਤੁਸੀਂ ਵੇਖ ਰਹੇ ਹੋ, ਬਹੁਤ ਹੀ ਸੋਹਣਾ ਪਾਣੀ, ਠੰਡਾ ਐਨ ਬਰਫ਼ ਵਰਗਾ ਪਾਣੀ, ਜਮਾਂ ਸਾਫ਼ ਸ਼ੁੱਧ ਪਾਣੀ। ਆਸੇ ਪਾਸੇ ਤੁਸੀਂ ਪਹਾੜ ਵੇਖੋ।
ਉਹ ਪਰਲੇ ਪਹਾੜ ਦੇ ਸਰਦਾਰ ਸਾਹਿਬ।
ਬਹੁਤ ਵਧੀਆ ਭਰਾ, ਤੂੰ ਸੁਣਾ।
ਤੁਸੀਂ ਗੋਬਿੰਦ ਘਾਟ ਤੋਂ ਆਏ ਹੋ?
ਤੁਹਾਡੇ ਨਾਲ ਹੀ ਆਏ।
ਨਾਲ ਤਾਂ ਆਇਆ, ਤੇ ਕੀ ਕਿਵੇਂ ਰਿਹਾ ਮਾਹੌਲ ਤੁਹਾਡਾ, ਕਿਵੇਂ ਰਿਹਾ?
ਮਾਹੌਲ ਵਧੀਆ ਵਾ, ਗੰਗਾ ਚੋਂ ਮੂੰਹ ਹੱਥ ਧੋਤਾ ਆ।
ਅੱਛਾ।
ਪਰ ਮੈਂ ਨਾ ਵੀ ਦੂਰ ਦੂਰ ਹੀ ਰਹੋ, ਥੋੜਾ ਜ਼ਿਆਦਾ ਲਾਗੇ ਨਾ ਜਾਓ, ਫਾਇਦਾ ਕੋਈ ਨਹੀਂ ਆ। ਮਾਪਿਆਂ ਨੇ ਤੁਹਾਨੂੰ ਘੱਲਿਆ ਵਾ, ਥੋੜੀ ਆਪਣੀ ਸਿਆਣਪ ਵਰਤੋ ਬਸ।
ਸਹੀ ਗੱਲ ਆ।
ਹਾਂ, ਹੋਰ ਕੋਈ ਸੁਣਾਓ।
ਹੁੱਲੜਬਾਜੀ?
ਹੁੱਲੜਬਾਜੀ ਬਿਲਕੁਲ ਨਹੀਂ ਭਾਜੀ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ।
ਹਾਂ। ਹਾਂ।
ਠੀਕ ਹੈ ਨਾ, ਰਸਤਾ ਉਸ ਤਰ੍ਹਾਂ ਦਾ ਵਾ।
ਹੂੰ।
ਬਾਕੀ ਜਿਸ ਤਰ੍ਹਾਂ ਆਏ ਆ, ਮਹਾਰਾਜ ਤੁਹਾਨੂੰ ਉਸ ਤਰ੍ਹਾਂ ਘਰੇ ਪਹੁੰਚਾਵੇ।
ਸਹੀ ਗੱਲ ਆ।
ਸੋ ਇਸ ਤਰ੍ਹਾਂ ਆਪਾਂ ਜੇ ਹੁੱਲੜਬਾਜ਼ੀਆਂ ਕਰਾਂਗੇ ਤੇ ਫਾਇਦਾ ਕੋਈ ਨਹੀਂ ਹੈਗਾ ਉਸ ਚੀਜ਼ ਦਾ। ਬਾਕੀ ਪ੍ਰਸ਼ਾਦਾ ਪਾਣੀ ਛਕੋ, ਇੰਜੋਏ ਕਰੋ, ਕੁਦਰਤ ਦਾ ਆਨੰਦ ਮਾਣੋ।
ਸਹੀ ਗੱਲ ਆ। ਹਾਂ।
ਹਜੇ ਬੜੀ ਚੜ੍ਹਾਈ ਪਈ ਅੱਗੇ, ਤੁਹਾਨੂੰ ਨਾਲ ਲੈ ਕੇ ਜਾਣਗੇ ਭਾਜੀ ਹੁਣੀ।
ਹਾਂ। ਹਾਂਜੀ ਮਣੀ ਜੀ, ਦੋ ਦੋ ਬਿਆਨ ਕੋਈ।
ਵਾਹਿ ਖਾਲਸਾ ਵਾਹਿ ਫਤਿਹ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ, ਇਹ ਜਿਹੜੀ ਯਾਤਰਾ ਵਾ ਇਹ ਗੁਰੂ ਮਹਾਰਾਜ ਨਾਮ ਲੈਣ ਵਾਲੀ ਯਾਤਰਾ ਵਾ।
ਹਾਂਜੀ।
ਤੇ ਗੁਰੂ ਮਹਾਰਾਜ ਨਾਮ ਜਪਦੇ ਆਓਗੇ ਤੇ ਤੁਹਾਨੂੰ ਪਤਾ ਨੀ ਲੱਗਣਾ ਤੁਸੀਂ ਕਿਹੜੇ ਵੇਲੇ ਯਾਤਰਾ ਸੰਪੂਰਨ ਵੀ ਕਰ ਜਾਣੀ ਹੈ। ਤੇ ਇਸ ਕਰਕੇ ਗੁਰੂ ਮਹਾਰਾਜ ਹਮੇਸ਼ਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖਦੇ ਆ ਤੇ ਚੜ੍ਹਦੀ ਕਲਾ 'ਚ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਗੰਗਾ ਦਾ ਪਾਣੀ ਬਹੁਤ ਠੰਡਾ ਹੈ ਭਾਜੀ।
ਬਹੁਤ ਠੰਡਾ ਪਾਣੀ ਹੈ ਨਾ।
ਮੈਂ ਤੇ ਪਹਿਲਾਂ ਚੌੜ ਚੌੜ ਚ ਵੜ ਗਿਆ, ਜਦੋਂ ਮੈਂ ਚ ਵੜਿਆ ਗੁਰੂ ਦਾ ਪੈਰ ਸੁੰਨ ਹੋ ਗਏ ਨੇ।
ਪੈਰ ਸੁੰਨ ਹੋ ਜਾਂਦੇ ਵਿੱਚ ਵੜ ਕੇ।
ਮੈਂ ਕਿਹਾ ਵਾਹ, ਉਹਦੇ ਨਿਹੰਗ ਸਿੰਘ ਵੇਖਿਆ ਉਹ ਰਗੜਾ ਲਾਉਣ ਡਿਆ ਉੱਥੇ, ਉਹ ਆਂਦਾ ਬਾਟੇ ਭਗੂਰ ਦੇ ਸਿੰਘ ਛਕਦੇ ਨਾਲੇ ਘੂਰਦੇ, ਭੀੜੀਆਂ ਗਲੀਆਂ ਹਾਥੀ ਝੂਰਦੇ।
ਹਾਂ ਵੇਖੀ, ਹਾਂ ਲਾ ਰਹੇ ਆ।
ਤੇ ਸਤਿ
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਡੇ ਪਿੰਡ ਦਾ ਘੋੜੀ ਤੇ ਉਹਦੇ ਵੇਗਾ ਖੱਚਰ ਜੀ ਤੇ ਹਜੇ ਤੱਕ ਹਜੇ ਤੱਕ ਉਹਨੂੰ ਮਰਨ ਵਾਲਾ ਹੋ ਗਿਆ ਬੰਦਾ, ਹਜੇ ਤੱਕ ਉਹਦੇ ਕਲੰਕ ਆ ਉਹਦੇ
ਹਾਂ। ਕਲੰਕਾਂ ਵੀ ਸਿਰ ਤੇ।
ਲਾਂਤਾਂ ਹੀ ਪਾਈ ਜਾਂਦੇ ਪਿੰਡ ਦੇ।
ਲਾਹਨ ਤੇ ਪਈ ਜਾਂਦੇ ਆ। ਜਮਾ ਯਾਰ ਮਰਨ ਲੱਗਣ ਵਾਲਾ ਆ ਬਾਬਾ ਯਾਰ ਬੰਦਾ।
ਇੱਕ ਥੱਕ ਗਿਆ ਉਹ, ਜਦੋਂ ਮੁੜ ਕੇ ਆਇਆ, ਉਹਨਾਂ ਨੂੰ ਕਹਿੰਦਾ ਮੈਂ ਮੱਥਾ ਟੇਕ ਕੇ ਆਇਆ। ਉਹ ਕਹਿੰਦੇ ਰਸਤਾ ਤਾਂ ਇੱਕ ਜਾਂਦਾ, ਸਾਨੂੰ ਤਾਂ ਟੱਕਰਿਆ ਨਹੀਂ, ਕਿੱਥੇ ਟੇਕਿਆ?
ਹਾਂ।
ਕਹਿੰਦਾ ਮੈਂ ਟੇਕ ਕੇ ਆਇਆ ਮੱਥਾ।
ਨਹੀਂ, ਮੈਂ ਹੈਲੀਕਾਪਟਰ ਨਾ ਆਵਾਂ, ਮੈਂ ਹੈਲੀਕਾਪਟਰ ਤੇ ਕਲੰਕ ਉਹਦੇ।
ਨਾ ਨਾ ਨਾ, ਕਲੰਕ ਆ ਤਾਂ।
ਹਾਂ, ਲੋ ਸਪੀਡ ਹੋਵੇ।
ਹਾਂ,
ਮੁੜ ਕੇ ਮੱਠਾ ਮੱਠਾ ਚੱਲੀ ਜਾਏ ਲੋਏ ਲੋਏ। ਤਕੜੇ ਤੇਰੇ ਨਾਲ ਉਹ ਜਮਾਂ ਸਾਹ ਨਹੀਂ ਲੈਂਦੇ ਤੇ ਤੂੰ ਬਹੁਤ ਹਿੰਮਤ ਆ ਬਾਬਾ।
ਹੈ ਬਾਬਾ ਜੀ, ਕਿਵੇਂ ਰਿਹਾ ਫਿਰ ਮਾਹੌਲ? ਵਧੀਆ। ਔਖੇ ਨਹੀਂ ਆਉਂਦੇ?
ਹੈਂ?
ਔਖੇ ਨਹੀਂ ਆਉਂਦੇ? ਔਖੇ ਨਹੀਂ
ਕਾਹਦੇ ਆ?
ਤਾਂ ਹੁੰਦੀ
ਕਈਆਂ ਸੇ ਤਾਂ ਕੱਟਣੀ ਪੈਂਦੀਆਂ ਨੇ।
ਹੈ,
ਰੱਬ ਦੇ ਘਰੇ ਜਾਣਾ ਔਖਾ ਥੋੜਾ ਹੁੰਦਾ ਬੰਦਾ।
ਕਈ ਤਾਂ ਹੁੰਦੀ ਹੋਈ।
ਸਹੀ ਗੱਲ ਆ।
ਦੇ ਘਰੇ ਤਾਂ ਸੀਸ ਦੇ ਕੇ ਜਾਣਾ ਪੈਂਦਾ ਹੈ, ਆਪਾਂ ਜਿਉਂਦੇ ਜੀ ਜਾ ਰਹੇ ਹਾਂ।
ਕੋਈ ਗੱਲ ਨਹੀਂ, ਕੀ ਗੱਲ ਆ, ਇਹ ਤਾਂ ਆ ਹੁਣ ਬਹਿ ਗਏ ਉਹੇ ਜਿਹੇ ਹੋਏ ਪਏ।
ਹਾਂ, ਉਹ ਜਿਹੇ ਹੋ ਗਏ।
ਰਿਲੈਕਸ ਸਰੀਰ ਨੂੰ ਛੇਤੀ ਮਿਲ ਜਾਂਦੀ ਹੈ।
ਸਹੀ ਗੱਲ ਆ। ਆ ਜਾਓ ਕਰਾਂ।
ਚਲੋ ਸੰਗ ਤੇ।
ਥੱਕ ਗਏ ਬਾਬਾ ਜੀ, ਥੱਕ ਗਏ?
ਹੋਰ ਭਾਈ, ਤੁਸੀਂ ਥੱਕੇ ਵੀ ਅਸੀਂ ਥੱਕਣਾ ਹੀ ਹੈ।
ਸਾਡੇ ਨਾਲ ਯਾਰ
ਆ ਨੌਜਵਾਨ ਵੀ ਠੱਗੀ ਥੱਕੀ ਪਈ ਹੈ ਕਿ ਨਹੀਂ?
ਇੰਜਣ ਸੀਜ ਹੋਏ ਪਏ ਆ।
ਮਾਮਲਾ ਲੈ ਕੱਢਾਂਗੇ।
ਹੋਰ ਸਹੀ ਗੱਲ ਆ।
ਲਓ ਜੀ, ਗੋਬਿੰਦ ਘਾਟ ਤੋਂ ਹੁਣ ਅਸੀਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ। ਸਵੇਰੇ ਸੁਬਾਹ ਸਵਾ ਚਾਰ ਚੱਲੇ ਸੀ ਗੋਬਿੰਦ ਘਾਟ ਤੋਂ ਅਤੇ ਹੁਣ ਸ- ਪੌਣੇ ਬਾਰਾਂ ਹੋ ਚੁੱਕੇ ਆ ਅਤੇ ਗੋਬਿੰਦ ਧਾਮ ਨੂੰ ਅਸੀਂ ਪਹੁੰਚ ਚੁੱਕੇ ਹਾਂ, ਜੋ ਕਿ ਵਿਚ- ਵਿਚਾਲੇ ਦਾ ਸਫ਼ਰ ਹੈ, ਬਹੁਤ ਵਧੀਆ ਸਫ਼ਰ ਰਿਹਾ। ਇਹ ਜਿਹੜਾ ਹੈਲੀਕਾਪਟਰ ਤੁਸੀਂ ਵੇਖ ਰਹੇ ਹੋ, ਇਹ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਆਉਂਦਾ ਹੈ, ਜੋ ਕਿ ਇਹਦੀ ਫੀਸ ਹੈ ਉਹ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਦੇ ਵਿੱਚ ਇੱਕ ਜਣੇ ਦੀ ਫੀਸ ਹੈ, ਜੋ ਕਿ ਪੰਜ ਮਿੰਟਾਂ ਦਾ ਰਸਤਾ ਇਹਦਾ ਹੈਲੀਕਾਪਟਰ ਦਾ, ਜੋ ਆਪਾਂ ਨੂੰ ਆਉਣ 'ਤੇ ਪੰਜ ਘੰਟੇ ਲੱਗ ਰਹੇ ਨੇ ਤੁਰ ਕੇ, ਅਤੇ ਇਹ ਪੰਜ ਮਿੰਟਾਂ 'ਚ ਗੋਬਿੰਦ ਧਾਮ ਤੋਂ ਗੋਬਿ- ਗੋਬਿੰਦ ਘਾਟ ਪਹੁੰਚਾ ਦਿੰਦਾ। ਲਓ ਜੀ, ਸੁਬਾਹ ਸਵਾ ਚਾਰ ਚੱਲੇ ਸੀ ਅਤੇ ਪੌਣੇ ਬਾਰਾਂ ਹੋ ਚੁੱਕੇ ਨੇ ਅਤੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਪਹੁੰਚ ਚੁੱਕੇ ਆ। ਲਓ ਜੀ, ਰਾਤ ਅਸੀਂ ਗੋਬਿੰਦ ਧਾਮ ਆਰਾਮ ਕਰਕੇ ਇਹ ਜਿਹੜਾ ਰਸਤਾ ਹੇਮਕੁੰਟ ਸਾਹਿਬ ਦਾ ਰਸਤਾ, ਉਹ ਇੱਥੋਂ ਛੇ ਕਿਲੋਮੀਟਰ ਦੂਰ ਆ ਅਤੇ ਸੁਬਾਹ ਹੁਣ ਚਾਰ ਵੱਜ ਚੁੱਕੇ ਨੇ ਅਤੇ ਅਸੀਂ ਚਾਲੇ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਪਾ ਦਿੱਤੇ ਨੇ। ਅਤੇ ਵੇਖੋ ਸੰਗਤ ਕਿੱਦਾਂ ਜਾ ਰਹੀ ਹੈ। ਅੱਗੇ ਅੱਗੇ ਤੁਹਾਨੂੰ ਦੱਸਾਂਗੇ ਵੀ ਕੀ ਕੀ ਅੱਗੇ ਕੀ ਮਾਹੌਲ ਹੈ।
ਹੂੰ
ਇੱਕ ਥਾਂ ਤੇ ਖੱਚਰਾਂ ਦੀ ਖੜ ਕੇ ਬਣਾਉਂਦੇ।
ਕਿਉਂ ਕਰਾਂਗੇ?
ਵੇਖੋ ਕਿੱਦਾਂ ਸੰਗਤ ਜਾ ਰਹੀ ਹੈ, ਬਹੁਤ ਸੰਗਤ ਆ। ਅਤੇ ਵੇਖੋ ਕਿੱਦਾਂ ਜਿਹੜੇ ਨਹੀਂ ਜਾ ਰਹੇ ਉੱਪਰ, ਜਿਹਨਾਂ ਤੋਂ ਨਹੀਂ ਤੁਰਿਆ ਜਾਂਦਾ, ਉਹ ਖੱਚਰ ਦਾ ਸਹਾਰਾ ਲੈ ਕੇ ਉੱਪਰ ਹੇਮਕੁੰਟ ਸਾਹਿਬ ਜਾ ਰਹੇ ਨੇ। ਜਿਹੜੇ ਖੱਚਰ ਆ, ਇਹ ਇੱਕ ਸਵਾਰੀ ਦਾ ਉੱਨੀ ਸੌ ਅਤੇ ਦੋ ਹਜ਼ਾਰ ਦੇ ਵਿੱਚ ਲੈਂਦੇ ਨੇ ਅਤੇ ਜਿਨ੍ਹਾਂ ਤੋਂ ਨਹੀਂ ਤੁਰੀਦਾ, ਇਹ ਉੱਪਰ ਉਹਨਾਂ ਨੂੰ ਛੱਡ ਕੇ ਆਉਂਦੇ ਨੇ। ਸਵਾਰੀ ਦਾ ਉੱਨੀ ਸੌ ਰੁਪਈਆ, ਦੋ ਹਜ਼ਾਰ ਰੁਪਈਆ ਇਕੱਲੇ ਜਾਣ ਦਾ, ਅਤੇ ਜੇ ਆਉਣ ਜਾਣ ਕਰਨਾ ਤਾਂ ਚਾਰ ਹਜ਼ਾਰ, ਪੰਤਾਲੀ ਸੌ। ਗੋਬਿੰਦ ਧਾਮ ਤੋਂ ਜਦੋਂ ਆਪਾਂ ਉੱਪਰ ਹੇਮਕੁੰਟ ਸਾਹਿਬ ਜਾਂਦੇ ਹਾਂ ਤਾਂ ਇਹ ਦੁਕਾਨਾਂ ਜਿਹੜੀਆਂ ਨੇ, ਇੱਥੇ ਸਮਾਨ ਬਹੁਤ ਮਹਿੰਗਾ। ਪਾਣੀ ਦੀ ਬੋਤਲ ਜਿਹੜੀ ਆਪਣੇ ਵੀਹ ਰੁਪਈਆਂ ਦੀ ਆ, ਉੱਥੇ ਅੱਸੀ ਰੁਪਈਆਂ ਦੀ, ਸੱਠ ਰੁਪਈਆਂ ਦੀ। ਜਿਹੜੀ ਕੋਕ ਆਪਣੀ ਵੀਹ ਰੁਪਈਆਂ ਦੀ ਆ, ਉੱਥੇ ਨਿੱਕੀ ਬੋਤਲ ਵੀਹ ਰੁਪਈਆਂ ਦੀ ਆ, ਉੱਥੇ ਪੰਜਾਹਾਂ ਦੀ, ਸੱਠਾਂ ਦੀ। ਇੱਦਾਂ ਸਮਾਨ ਮਹਿੰਗਾ ਹੁੰਦਾ ਜਾਂਦਾ ਜਿੱਦਾਂ ਜਿੱਦਾਂ ਆਪਾਂ ਉੱਪਰ ਜਾਵਾਂਗੇ। ਬਹੁਤ ਸਮਾਨ, ਤਾਂ ਜੋ ਪਾਣੀ ਜਿਹੜਾ ਪਾਣੀ ਪੀਣਾ ਆਪਾਂ, ਉਹ ਪਾਣੀ ਆਪਣਾ ਵੱਧ। ਇੱਥੇ ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਬਰਫ਼ ਹੀ ਬਰਫ਼ ਹੈ ਅਤੇ ਹੁਣ ਆਪਾਂ ਜਿਹੜੀ ਬਰਫ਼ ਹੈ ਉਹਦੇ ਵਿੱਚ ਦੀ ਲਾਂਘਾ ਬਣਿਆ ਹੋਇਆ ਹੈ ਅਤੇ ਉਹ ਬਰਫ਼ ਦੇ ਵਿੱਚ ਦੀ ਆਪਾਂ ਗਾਂਹ ਟੱਪਣਾ, ਜਿਹੜਾ ਆਪਣਾ ਸਫ਼ਰ ਹੈ ਬਰਫ਼ ਵਿੱਚ ਦੀ ਤੈਅ ਕਰਨਾ ਅਤੇ ਬਹੁਤ ਹੀ ਧਿਆਨ ਨਾਲ ਇੱਥੋਂ ਟੱਪਣਾ ਆਪਾਂ ਵੀ। ਜੇ ਮਾੜਾ ਜਿਹਾ ਵੀ ਪੈਰ ਤਿਲਕ ਗਿਆ ਤਾਂ ਬਹੁਤ ਵੱਡੀ ਮੁਸੀਬਤ ਆ ਸਕਦੀ ਹੈ ਬੰਦੇ 'ਤੇ, ਤਾਂ ਜੋ ਬਹੁਤ ਧਿਆਨ ਨਾਲ ਆਪਾਂ ਅੱਗੇ।
ਹੇਮਕੁੰਟ ਸਾਹਿਬ ਜੀ ਦੇ ਖੁੱਲੇ ਦਰਸ਼ਨ ਇਸ਼ਨਾਨ ਬਖਸ਼ਿਸ਼ ਕੀਤੇ ਹਨ। ਇਸ ਲਈ ਸਾਧ ਸੰਗਤ ਪਹਿਲੀਆਂ ਦੀ ਸ਼ੁਕਰਾਨੇ ਦੀ ਅਰਦਾਸ। ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸੁਖ ਪੜਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਨਾਨਕ ਨਾਮ।
ਲਓ ਜੀ, ਇੱਥੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਅਤੇ ਚਾਰੇ ਪਾਸੇ ਬਰਫ਼ ਹੀ ਬਰਫ਼ ਹੈ ਅਤੇ ਬਹੁਤ ਠੰਡ ਹੈ ਅਤੇ ਕੋਟ ਕੋਡੀਆਂ ਪਾਏ ਹੋਏ ਨੇ। ਬਹੁਤ ਠੰਡ ਹੈ, ਚਾਰੇ ਪਾਸੇ ਬਰਫ਼ ਹੀ ਬਰਫ਼ ਹੈ। ਬਹੁਤ ਵਧੀਆ ਸੋਹਣਾ ਮਾਹੌਲ, ਗੁਰਬਾਣੀ ਚੱਲ ਰਹੀ ਹੈ ਵਾਹਿਗੁਰੂ ਵਾਹਿਗੁਰੂ ਦੀ। ਸੋ।
ਕਰੋ ਤੇ ਹੁਣ ਦੂਜੀ ਅਰਦਾਸ ਵੀ ਕਈ ਦਿਨ ਬਾਅਦ ਹੋਏਗੀ, ਤਾਂ ਕਿ ਆਪ ਜੀ ਦੀ ਚੜ੍ਹਦੀ ਕਲਾ, ਖੁਸ਼ੀਆਂ ਜਾਏਗੀ, ਆਪ ਖੁਸ਼ੀਆਂ ਰਹਿ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡਾ ਠੰਡਾ ਪਾਣੀ ਠੰਡਾ ਦੇ ਹੱਥ ਨੂੰ ਲੱਗਦਾ।
ਜੋ ਪ੍ਰਭ ਕੋ ਮਿਲ ਬੋਝੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे।
ਪਿਸਾਚ, ਕਈ ਕੋਟ ਭੂਤ ਪ੍ਰੇਤ ਸੁਕਰ ਮ੍ਰਿਗਾਚ। ਸਭ ਤੇ ਡੇਰਾ ਸਭ ਤੇ ਦੂਰ, ਨਾਨਕ ਆਪ ਅਲਿਪਤ ਰਹਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮੈ।
ਖੜ ਜਾ ਇੱਥੇ ਖੜ। ਬਸ ਠੀਕ ਆ, ਆ ਜਾ।
ਦੇਖ ਕੇ ਹੱਸਣ ਲੱਗੇ ਆਪਾਂ।
ਕੀ ਹੂੰ।
ਜਾ ਕਰ ਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤੁਮ ਪ੍ਰਗਟਾਇਆ। ਸਹਿਜ ਆਨੰਦ ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰੋ ਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤਵ ਨਾਰਾਇਣ ਏਕ ਏਕ ਰੂਪ।